ਸਟਾਪ ਬਾਅਦ ਚ ਖੁੱਲ ਚੁੱਕੀ ਹੈ।
ਹਾਂ।
ਠੀਕ ਆ, ਆਹ ਆਪਾਂ ਰਾਜਸਥਾਨ ਚ ਟਿੱਬੇ ਆਏ ਹੋਏ ਆ ਦੇਖਣ, ਹੈਨਾ?
ਘੈਂਟ ਘੈਂਟ ਵੱਲ ਦਾ ਪਹਾੜ ਕਹਿ ਸਕਦੇ ਆ ਹਨਾ।
ਪਹਾੜ ਕਹਿ ਸਕਦੇ ਆ ਇੱਕ ਰੇਤੇ ਦੇ। ਇੱਥੋਂ ਤੂੰ ਉਹ ਉੱਪਰ ਟੀਸੀ ਤੇ ਜਾਣਾ ਤੇ ਵਾਪਸ ਨੀਚੇ ਆਉਣਾ।
ਠੀਕ ਆ। ਠੀਕ ਆ।
ਦੇਖਦੇ ਆ ਕਿੰਨੇ ਟਾਈਮ ਚ ਆਉਣਾ।
ਇੱਥੋਂ ਦੀ ਚੜ੍ਹਨਾ, ਉਰੋਂ ਦੀ ਉਤਰਨਾ।
ਹਾਂ।
ਵੀ ਗੱਲ ਇਹ ਆ, ਗੇੜੇ ਮੈਂ ਲਾਤੇ ਦੋ ਤਿੰਨ, ਮੇਰਾ ਚੜਿਆ ਪਿਆ ਦਮ, ਪਰ ਜਿਵੇਂ ਕਹਿੰਦੀ ਹੁੰਦੀ ਆ ਵੀ ਹਾਰੀ ਦਾ ਨਹੀਂ ਹੁੰਦਾ ਮੈਦਾਨ 'ਚ ਹਨਾ, ਜਿਹੜਾ ਭੱਜ ਜੇ ਫਿਰ ਉਹ ਗੱਲ ਨਹੀਂ ਬਣਦੀ ਹੁੰਦੀ।
ਹਾਂ ਹਾਂ, ਠੀਕ ਹੈ।
ਜਾਊਂਗਾ ਉੱਥੇ ਹੀ ਜਾਊਂਗਾ ਇੱਧਰ ਦੀ ਆ ਇੱਥੋਂ, ਹਾਂ ਜਾਊਂ ਆਏ ਉੱਤਰ ਉੱਤਰ ਵੀ ਸੱਕ ਸਿੱਧਾ ਐ ਨੱਕ ਦੀ ਸੇਧ ਨੂੰ ਸਿੱਧਾ ਉਤਰਿਆ।
ਅੱਛਾ, ਇੱਥੋਂ ਦੇ ਐ ਹੁੰਦਾ ਹੋਇਆ ਜਾਏਗਾ। ਠੀਕ ਹੈ,
ਭੱਜਦਾ ਵੀ ਨਹੀਂ ਤੂੰ, ਇਹ ਵੀ ਦੇਖ ਪੈਰ ਅੜਾ ਕੇ ਉਤਰੂੰ ਪੂਰੇ।
ਚੱਲ ਠੀਕ ਹੈ।
ਟਾਈਮ ਨੋਟ ਕਰ ਲਾ।
ਟਾਈਮ ਆਪਾਂ ਸਟਾਪ ਬਾਅਦ ਚ ਲਾ ਲਈ।
ਹਾਂ, ਕਿੰਨੇ ਮਿੰਟਾਂ ਦੇ ਵਿੱਚ ਆਉਣਾ ਆਵਾਂ ਦੱਸ।
ਤੈਨੂੰ ਦਿੱਤੇ ਪੰਜ ਮਿੰਟ।
ਪੰਜ ਨਹੀਂ ਬਈ, ਪੰਜ ਪੰਜ ਤਾਂ ਬਹੁਤ ਖਾਸੀ ਵੱਡਾ, ਤੇ ਤਿੰਨ ਮਿੰਟ ਤਾਂ ਉੱਤਰ ਨੂੰ ਲਾਣਾ।
ਹੋਰ ਫਿਰ ਕਿੰਨੇ?
ਮੈਂ ਲੋਟ ਨਹੀਂ ਆ ਵੀ ਖਾਊ, ਜੇ ਮੈਂ ਤੇਜ਼ੀ ਕਰੂੰ ਮੈਂ ਹੌਲੀ ਆਊਂ।
ਚੱਲ ਸੱਤ ਮਿੰਟ ਦੇ ਤੇ।
ਦਸ ਮਿੰਟ, ਹਾਂ ਸਵਾ ਦਸ ਮਿੰਟ ਦਾ ਦੇ ਦੇ, ਉਦੋਂ ਪਹਿਲਾਂ ਪਹਿਲਾਂ ਜੂ।
ਚੱਲ ਦਸ ਮਿੰਟਾਂ ਤੋਂ ਪਹਿਲਾਂ, ਜੇ ਦਸ ਮਿੰਟਾਂ ਤੋਂ ਪਹਿਲਾਂ ਆ ਗਿਆ ਤਾਂ ਪਾਰਟੀ ਮੇਰੇ ਕੰਨੀਓ, ਜੇ ਬਾਅਦ ਚ ਆਇਆ ਫਿਰ ਤੇਰੇ ਕੰਨੀਓ।
ਹਾਂ ਫੇਰ ਫੇਰ ਵੀ ਤੇਰੇ ਕਿੰਨੀ।
ਨਾ, ਫਿਰ ਤੇਰੇ ਕੰਨੀਓ।
ਠੀਕ ਆ, ਲੈ ਸਮਾਂ ਨੋਟ ਕਰ ਲਾ।
ਲੈ ਵੀ ਸਟਾਰਟ ਹੋ ਚੁੱਕਿਆ ਟਾਈਮ, ਇਹ ਸਟਾਰਟ, ਚੱਲ ਵੀ।
ਹਾਂ ਸਟਾਰਟ ਲੈ ਬਈ,
ਲਓ ਜੀ, ਟਾਈਮ ਆ ਕਹਿੰਦੇ ਚੱਲ ਪਿਆ। ਉਹ ਮੁੰਡਾ ਵੀ ਕਹਿੰਦੇ ਭੱਜ ਲਿਆ। ਤੇ ਇਹ ਲਓ ਜੀ, ਦੇਖਦੇ ਆ ਫਿਰ ਕਿੰਨੇ ਟਾਈਮ ਚ ਆਉਂਦਾ।
ਦੇਖੀ ਚਲੀ।
ਉਹ ਭੱਜਿਆ ਜਾਂਦਾ, ਉਹ ਭੱਜਿਆ ਜਾਂਦਾ। ਦੇਖਦੇ ਆ ਵੀ ਕਿੰਨੇ ਮਿੰਟਾਂ ਚ ਉੱਪਰ ਪਹੁੰਚਦਾ। ਇਹ ਥੱਕ ਗਿਆ, ਥੱਕ ਗਿਆ, ਥੱਕ ਗਿਆ, ਉਹ ਥੱਕ ਗਿਆ, ਹੌਲੀ ਹੋ ਗਿਆ, ਹੌਲੀ ਹੋ ਗਿਆ, ਹੋ ਗਿਆ ਹੌਲੀ। ਟਾਈਮ ਹਜੇ ਇੱਕ ਮਿੰਟ ਵੀ ਨਹੀਂ ਹੋਇਆ, ਕਹਿੰਦੇ ਉਨਤਾਲੀ ਚਾਲੀ ਕੁ ਸਕਿੰਟ ਹੋਏ ਨੇ, ਉੱਪਰ ਪਹੁੰਚਣ ਵਾਲਾ ਹੀ ਹੈ। ਦੇਖਦੇ ਆ ਫਿਰ। ਲਓ ਜੀ, ਉੱਪਰ ਪਹੁੰਚਣ ਵਾਲਾ ਹੀ ਆ। ਲਓ ਜੀ, ਕਹਿੰਦੇ ਦਮ ਚੜ ਗਿਆ ਮੁੰਡੇ ਦਾ, ਉਹ ਦਮ ਲੈਣ ਲੱਗ ਗਿਆ। ਉਹ ਨਹੀਂ, ਉਹ ਹਜੇ ਥੋੜਾ ਜਿਹਾ ਰਹਿ ਗਿਆ। ਏ ਜਮਾ ਉੱਪਰ, ਉਹ ਜਿੱਥੇ ਬਾਈ ਬੈਠੇ ਨੇ ਉਹਨਾਂ ਕੋਲੇ ਪਹੁੰਚ ਗਿਆ, ਉਹ ਪਹੁੰਚ ਗਿਆ, ਕਾਫੀ ਉੱਚਾ ਪਹੁੰਚ ਗਿਆ। ਦੇਖੋ ਜੀ, ਲੈ ਹੁਣ ਦੇਖਦੇ ਹਾਂ, ਹੁਣ ਆਉਣਾ ਉਹਨੇ ਨੀਚੇ, ਆਉਣ ਲੱਗ ਗਿਆ ਵੀ ਨੀਚੇ। ਟਾਈਮ ਦਸ ਮਿੰਟ ਮੁੰਡੇ ਨੇ ਜ਼ਿਆਦਾ ਲੈ ਲਏ, ਮੈਂ ਪੰਜ ਮਿੰਟ ਕਹੇ ਸੀ, ਪੰਜ ਮਿੰਟਾਂ ਦੀ ਸ਼ਰਤ ਬਣਦੀ ਸੀ ਵੈਸੇ। ਲੈ ਟੌਰ ਨਾਲ ਆਉਂਦਾ ਏ ਇਹ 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 ਦੇਖਦੇ ਆ ਫਿਰ।
ਕਿੰਨੇ ਮਿੰਟ ਹੋ ਗਏ?
ਡੇਢ ਮਿੰਟ ਹੋ ਗਏ। ਸਟਾਪ ਵਾਚ ਤੇ ਤਾਂ ਹੋ ਗਏ ਦੋ ਮਿੰਟ, ਵੀਡੀਓ ਚੱਲਦੀ ਨੂੰ ਹੋ ਗਏ ਤਿੰਨ ਚੌਵੀ।
ਕਿੰਨੇ ਮਿੰਟਾਂ 'ਚ?
ਲਓ ਜੀ, ਮੁੰਡਾ ਥੱਲੇ ਆ ਗਿਆ, ਕਹਿੰਦੇ ਵੀ ਦੋ ਮਿੰਟ ਬਾਰਾਂ ਤੇਰਾਂ ਸਕਿੰਟਾਂ ਦੇ ਵਿੱਚ ਆ ਗਿਆ ਥੱਲੇ, ਜਿੱਤ ਗਿਆ ਜੀ ਮੁੰਡਾ, ਪਾਰਟੀ ਹੋ ਜੀ।
ਹੈ ਜਿੱਤ ਗਿਆ। ਪਾਰਟੀ ਚਾਹੀਦੀ ਆ।
ਲਓ ਜੀ, ਮੁੰਡਾ ਜਿੱਤ ਗਿਆ, ਹੁਣ ਥੱਕ ਗਿਆ, ਆ ਬਹਿ ਗਿਆ।
ਮੈਂ ਲੜਾ ਹੋ ਹੋ।
ਲੋ ਹੋ।